ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਇਹ ਵੀਰੋ ਚੱਲ ਰਿਹਾ ਅੱਡੇ ਦੇ ਦੁੱਧ, ਦੇਖੋ ਰੌਣਕ ਅੱਡੇ ਦੀ। ਅੱਜ ਵਰਤ ਵੀ ਆ ਨਾ, ਤਾਂ ਕਰਕੇ ਉੱਦਾਂ ਵੀ ਚਲੋ ਲੰਗਰ ਲਾਉਂਦੇ ਆ ਹਰੇਕ ਵਾਰ, ਸ਼ਨੀਵਾਰ ਪਤਾ ਨੀ ਮੰਗਲਵਾਰ ਅੱਜ ਦਾ ਕੀ ਹੈ ਨਾ। ਦੁੱਧ ਦੇ ਰਸ ਚੱਲ ਰਹੇ ਆ ਦੇਖੋ, ਠੀਕ ਹੈ। ਅੱਜ ਹੈਗੇ ਆ ਵਰਤ, ਦੇਖੋ ਆਈ ਜਾਂਦੇ ਲੋਕ, ਠੀਕ ਆ। ਉਧਰ ਧਰਮਿੰਦਰ ਭਰਾ ਸਾਡਾ, ਠੀਕ ਆ। ਇਹ ਰੇਹੜੀ ਆ, ਇਹ ਤੋਂ ਹੀ ਭਰਾ ਬਹੁਤ ਹੁੰਦੇ ਜ਼ਿਆਦੇ। ਨੰਬਰ ਇਹ ਆ, ਇਹ ਆਰਡਰ ਵੀ ਲਾਉਂਦਾ, ਜਿੱਦਾਂ ਆਪਣੇ ਕਹਿ ਦਈਏ ਇਹ ਆਰਡਰ ਵੀ ਲਾਉਂਦਾ ਵਿਆਹਾਂ ਦੇ, ਪਿੰਡ ਦੇ ਵਿੱਚ ਲਾਉਂਦਾ, ਠੀਕ ਆ। ਕਿਹੜੀ ਜਾਗੋ ਹੋਵੇ ਟਿੱਕੀਆਂ ਲਾਉਣੀਆਂ ਉੱਥੇ ਲਾਉਂਦਾ, ਯਾਨੀ ਕਿ ਆਰਡਰ ਫੜਦਾ ਵੱਡੇ ਵੱਡੇ ਵੀ, ਠੀਕ ਆ। ਤੇ ਸਾਡੇ ਪਿੰਡ 'ਚ ਵੀ ਕਈ ਆਰਡਰ ਫੜੇ ਸਾਰੇ ਵੱਡੇ ਵੱਡੇ। ਹਾਂ ਬਾਈ, ਕੀ ਹਾਲ ਆ?
ਵਧੀਆ ਬਾਈ, ਵਧੀਆ।
ਹਾਂ, ਹੋਰ ਸਿੱਧਾ ਕੀ ਕਰੀ ਜਾਂਦਾ?
ਠੀਕ ਹੈ ਬਾਈ, ਵਧੀਆ। ਬਸ ਯਾਰ, ਬੜਾ ਲਾਉਂਦਾ।
ਵਾਹ ਲਾ ਮੈਂ ਦੇਖੋ ਟਿੱਕੀਆਂ ਕਿੰਨੀਆਂ
ਘੈਂਟ ਆ। ਕੀ ਐਨ ਵਧੀਆ ਬਾਈ।
ਠੀਕ ਆ। ਹੁਣ ਇਹ ਬਰਗਰ ਬਣਾ ਰਿਹਾ ਉਧਰ ਕੁਲਚੇ, ਠੀਕ ਆ। ਨੂਡਲ ਵਗੈਰਾ ਵੀ ਬਣਾ ਦਿੰਦਾ ਆ, ਹਨਾ। ਜਾਣੀ ਕਿ ਸਾਫ ਸਫਾਈ ਪੂਰੀ ਆ, ਦੇਖ ਲਓ ਕਈਆਂ ਦੀ ਰੇਹੜੀ ਤੇ ਹੁੰਦਾ, ਸਾਫ ਸਫਾਈ ਪੂਰੀ ਆ, ਹਨਾ। ਇਹ ਬੰਦਾ ਸਾਡੇ ਬਹੁਤ ਚਿਰ ਦਾ ਪਿੰਡ ਦੇ ਵਿੱਚ ਆਉਂਦਾ। ਤੁਹਾਨੂੰ ਨੰਬਰ ਵੀ ਦਿਖਾ ਦਿੰਦਾ ਜੇ ਕਿਸੇ ਨੇ ਕੁਛ ਲਵਾਉਣਾ ਆਰਡਰ ਵਗੈਰਾ ਜਾਂ ਹੋਰ, ਉਹਦੇ ਨੰਬਰ ਸਾਰਾ, ਠੀਕ ਆ। ਹੁਣ ਦੱਸ ਕੀ ਹਾਲ ਆ?
ਵਧੀਆ ਭਰਾ, ਵਧੀਆ, ਤੁਸੀਂ ਸੁਣਾਓ?
ਕੰਮ ਕਰ ਕਿੱਦਾਂ?
ਕੰਮ ਕਾਰ ਐਨ ਵਧੀਆ ਭਰਾ ਯਾਰ।
ਆਰਡਰ ਉਡਰ ਲਾਇਆ ਕਰੇ?
ਹਾਂ ਹਾਂ, ਡਾਕਟਰ ਹੈਗਾ ਬੜੇ।
ਸਹੀ ਆ। ਤੇ ਜੇ ਕਿਸੇ ਨੇ ਆਰਡਰ ਕਰਾਉਣਾ ਹੋਵੇ ਸਮਾਨ, ਜਿੱਦਾਂ ਲਗੋਂ ਜਾਗੋ ਤੇ ਜਾਂ ਕਿਸੇ ਵਿਆਹ ਤੇ ਟਿੱਕੀਆਂ ਬਾਤਾਂ
ਕਰ ਦੇਣਾ ਭਾਈ।
ਕਰਦਾ ਉਹ ਯਾਰ।
ਹਾਂਜੀ ਹਾਂਜੀ ਭਾਈ।
ਤੇ ਸਾਡੇ ਪਿੰਡ ਵੀ ਭਰਾ ਨੇ ਕਈ ਲਾਏ ਆ, ਠੀਕ ਆ। ਤੇ ਭਰਾ ਦਾ ਕੰਮ ਵੀ ਵਧੀਆ ਆ, ਠੀਕ ਆ। ਇਦਾਂ ਨੀ ਕੋਈ ਦੇਸੀ ਚੀਜ਼ਾਂ ਹੋਰ ਨਾ ਸਾਰੇ। ਹਾਂ, ਇਹਦਾ ਇਹ ਮੈਂ ਉਹ ਮੈਂ ਦੁੱਧ ਪੀਣਾ ਇਹ ਰੱਖ ਲਾ ਬਾਅਦ।
ਅੱਡਾ ਲਗਾ ਦੇ, ਅੱਡਾ ਦਿਖਾ ਦੇ। ਉਹ ਤੁਹਾਡਾ ਹੀ ਆ।
ਭਰਾ ਨੇ ਸਾਡਾ ਬਰਗਰ ਬਣਾ ਕੇ ਦਿੱਤਾ ਸਪੈਸ਼ਲ, ਠੀਕ ਆ। ਤੇ ਆ ਰੇਹੜੀ ਆ, ਇੱਧਰ ਵੀ ਅੱਡੇ ਉੱਡੇ ਸਾਰੇ ਸਾਨੂੰ ਪਤਾ ਸਾਰਾ ਹੀ। ਆਹ ਵੇਖੋ। ਸਾਡੇ ਅੱਡੇ ਤੇ ਰੌਣਕ ਲੱਗੀ ਰਹਿੰਦੀ ਆ। ਆਹ ਨੰਬਰ ਆ ਭਰਾ ਦਾ, ਰੇਹੜੀ ਆ ਸਾਰਾ, ਠੀਕ ਆ। ਤੇ ਘਰਾਂ ਦੇ ਵਿੱਚ ਵੀ ਜਿੱਦਾਂ ਕਹਿੰਦੇ ਕੋਈ ਫੰਕਸ਼ਨ ਹੈ, ਉੱਥੇ ਟਿੱਕੀਆਂ ਹੋਰ ਸਾਰਾ ਅਰੇਂਜਮੈਂਟ ਕਰਕੇ ਦਊ ਤੁਹਾਨੂੰ, ਠੀਕ ਆ। ਜਿਹੜੀ ਤੁਸੀਂ ਚੀਜ਼ ਚਾਹੋਗੇ ਉਹਦਾ ਅਰੇਂਜਮੈਂਟ ਸਾਰਾ ਭਰਾ ਕਰਕੇ ਦਊਗਾ, ਨਾਲੇ ਬਾਕੀਆਂ ਨਾਲੋਂ ਰੇਟ ਸਸਤਾ, ਠੀਕ ਆ। ਹੋਰ ਤੂੰ ਕੀ ਕਹਿਣਾ ਚਾਹੁੰਦਾ? ਦੱਸ ਆਪਣੇ ਬਾਰੇ, ਕੀ ਹਿਸਾਬ ਕਿਤਾਬ ਆ?
ਆਪਣਾ ਕੰਮ ਵਧੀਆ ਚੱਲਣਾ ਚਾਹੀਦਾ ਹੋਰ ਭਰਾ ਯਾਰ।
ਕੰਮ ਵਧੀਆ ਚੱਲਦਾ, ਕਹਿਣ ਦਾ ਮਤਲਬ ਇਦਾਂ ਆ ਵੀ ਕਈ ਕੀ ਚੀਜ਼ ਕਰਦਾ, ਕਿੱਥੇ ਕਿੱਥੇ ਆਰਡਰ ਲਾਉਣਾ?
ਤੇ ਯਾਰ ਜਿਹੜੇ ਪਿੰਡ ਚ ਮਿਲ ਜਾ ਆਪਾਂ ਨੂੰ, ਆਪਾਂ ਬਹੁਤ ਜਗ੍ਹਾ ਲਾਇਆ ਆਰਡਰ।
ਹਾਂ
ਰੁੜਕੇ ਚ ਲਾਇਆ, ਤੱਖਰਾਂ ਚ ਲਾਇਆ, ਸਗਰੁੰਦੀ ਲਾਇਆ, ਨਵੇਂ ਪਿੰਡ ਲਾਇਆ, ਬਹੁਤ ਜਗ੍ਹਾ ਲਾਇਆ।
ਹਾਂ, ਸਹੀ। ਅੱਛਾ, ਆਹੋ ਸਾਡੇ ਪਿੰਡ ਦਾ ਬਹੁਤ ਚਿਰ ਦਾ ਆਉਂਦਾ ਭਰਾ ਸਾਡਾ, ਠੀਕ ਆ।
ਹਾਂ ਭਰਾ ਯਾਰ।
ਉਹ ਕੁਲਚੇ ਦੇਖੋ ਭਰਾ ਬਣਾਉਂਦਾ,
ਔਰ ਸਾਡੇ ਭਰਾ ਦੀ ਵੀਡੀਓ ਸ਼ੇਅਰ ਕਰ ਦਿਓ।
ਹੂੰ ਤੇ ਕੁਲਚਾ ਬਣਾਉਣ ਲੱਗਾ ਸਾਰਾ ਹੀ ਹਨਾ, ਤੁਹਾਨੂੰ ਦਿਖਾ ਰਹੇ ਆ ਸਾਰਾ ਹੀ। ਭਰਾ ਦੇ ਗਾਹਕ ਆਏ ਆ ਪਿੱਛੇ ਬੈਠੇ, ਆਪਾਂ ਉਹਨਾਂ ਦਾ ਕੈਮਰਾ ਨਹੀਂ ਮਾਰਦੇ, ਕਈ ਵਾਰੀ ਬੰਦਾ ਠੀਕ ਆ ਕਰ ਦਿੰਦਾ ਹਨਾ, ਕਈ ਵਾਰੀ ਬੰਦਾ ਕਹਿ ਦਿੰਦਾ ਆਹ ਮੇਰੇ ਦਾ ਕੈਮਰਾ ਨਾ ਮਾਰੀ, ਤਾਂ ਕਰਕੇ।
ਮਾਰ ਦੋ ਕੈਮਰਾ, ਮਾਰ ਦੋ ਕੋਈ ਨਾ।
ਹੋਰ ਸੁਣਾ ਗੱਲਬਾਤ?
ਬਸ ਚੜ੍ਹਦੀ ਕਲਾ ਭਰਾ ਯਾਰ।
ਉਹ ਸਮਾਨ ਸਾਰੇ ਭਰਾ ਦੇ ਇਦਾਂ ਨਹੀਂ ਐਵੇਂ ਦੇਸੀ ਜਿਹਾ ਲਿਆ ਗਿਆ, ਵਧੀਆ ਸਮਾਨ ਲਿਆ ਕੇ ਰੱਖਿਆ ਆ ਤਾਂ ਮੇਰੇ ਹਿਸਾਬ ਨਾਲ, ਠੀਕ ਨੀ? ਭਰਾ ਸਾਡੇ ਨੂੰ ਹੁਣ ਆਇਆ ਕਰੋ ਅੱਡੇ ਤੇ, ਰੁੜਕੇ ਅੱਡੇ ਤੇ ਖੜਦਾ ਭਰਾ, ਠੀਕ ਆ? ਪਿੰਡ ਦੇ ਤਾਂ ਗੇੜੇ ਵੀ ਲਾਉਂਦਾ ਆ, ਰੁੜਕੇ ਅੱਡੇ ਤੇ ਖੜਦਾ। ਜੇ ਕਿਸੇ ਨੇ ਆਏ ਖਾਣਾ ਪੀਣਾ ਚੈੱਕ ਕਰਿਓ ਜਰੂਰ, ਠੀਕ ਹੈ ਜੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਸਾਡੇ ਭਰਾ ਦੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਭਾਈ।
ਸਹੀ ਆ, ਉਹ ਠੀਕ ਹੈ ਜੀ।
ਹਾਂਜੀ।
ਬੰਦਾ ਸਾਡਾ ਕੰਮ ਕਰ ਰਿਹਾ, ਇੱਕ ਵਾਰੀ ਭਰਾ ਦੀ ਰੇਹੜੀ ਤੇ ਜ਼ਰੂਰ ਆਓ, ਠੀਕ ਹੈ? ਜੇ ਕਿਸੇ ਨੇ ਫੰਕਸ਼ਨ ਲਵਾਉਣਾ ਵਿਆਹ ਸ਼ਾਦੀ ਦਾ, ਉਹ ਵੀ ਦੱਸੋ, ਨੰਬਰ ਤੁਹਾਡੇ ਸ਼ੋਅ ਕਰ ਦਿੱਤਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।